ਹਰ ਰੋਜ਼ ਜਿਹੜੀ ਕੋਈ ਨਾ ਕੋਈ ਜਿਹੜੀ ਨਵੀਂ ਅਨਾਉਂਸਮੈਂਟ ਆ ਜਾਂਦੀ ਹੈ ਔਰ ਕੱਲ ਜਿਹੜੀ ਇੱਕ ਹੋਰ ਜਿਹੜੀ ਵੱਡੀ ਅਨਾਉਂਸਮੈਂਟ ਆਈ ਹੈ ਤੇ ਇਸ ਦੇ ਵਿੱਚ ਵੈਸਟਪੈਕ ਬੈਂਕ ਵੀ ਜਿਹੜੀ ਹੁਣ ਕੁੱਦ ਗਈ ਹੈ ਤੇ ਵੈਸਟਪੈਕ ਬੈਂਕ ਨੇ ਵੀ ਜਿਹੜੇ ਆਪਣੇ ਇੰਟਰਸਟ ਰੇਟਸ ਨੇ ਉਹ ਬਹੁਤ ਘਟਾ ਦਿੱਤੇ ਨੇ, ਆਲ ਟਾਈਮ ਇਹਨਾਂ ਨੇ ਲੋ ਕਰ ਦਿੱਤੇ ਨੇ।
ਜੀ ਜੀ
ਤੇ ਵੈਸਟਪੈਕ ਨੇ ਖਾਸ ਤੌਰ ਤੇ ਆਪਣੇ ਜਿਹੜਾ ਇਹਨਾਂ ਦਾ ਅਠਾਰਾਂ ਮੰਥਸ ਦਾ ਤੇ ਚੌਵੀ ਮੰਥਸ ਦਾ ਜਿਹੜਾ ਇੰਟਰਸਟ ਰੇਟ ਹੈ ਨਾ, ਉਹ ਬਹੁਤ ਵਧੀਆ ਇਹਨਾਂ ਨੇ ਅਨਾਉਂਸ ਕੀਤਾ ਹੈ।
ਜੀ
ਸੋ ਜਿਹੜਾ ਇਹਨਾਂ ਦਾ ਅਠਾਰਾਂ ਮੰਥਸ ਦਾ ਜਿਹੜਾ ਇੰਟਰਸਟ ਰੇਟ ਹੈ ਨਾ, ਸੋ ਉਹ ਤੁਸੀਂ ਅਹ, ਹੁਣ ਅਹ, ਤੁਹਾਨੂੰ ਇਹ ਵੀ ਜਾਣ ਕੇ ਖੁਸ਼ੀ ਹੋਵੇਗੀ ਕਿ ਚਾਰ ਪੁਆਇੰਟ ਚਾਰ ਪੰਜ ਪਰਸੈਂਟ ਕਰ ਦਿੱਤਾ ਅਠਾਰਾਂ ਮੰਥਸ ਦਾ ਤੇ ਜੇਕਰ ਦੋ ਇਅਰ ਦਾ ਵੀ ਤੁਸੀਂ ਫਿਕਸ ਕਰਾਉਂਦੇ ਹੋ ਇਹਨਾਂ ਦੇ ਨਾਲ ਤਾਂ ਉਹ ਵੀ ਚਾਰ ਪੁਆਇੰਟ ਚਾਰ ਪੰਜ ਪਰਸੈਂਟ ਕਰ ਦਿੱਤਾ, ਯਾਨੀ ਕਿ ਸਾਢੇ ਚਾਰ ਪਰਸੈਂਟ ਤੋਂ ਥੱਲੇ ਹੁਣ ਇੰਟਰਸਟ ਰੇਟ ਹੁਣ ਜਿਹੜੇ ਨੇ ਆਉਣੇ ਸ਼ੁਰੂ ਹੋ ਗਏ ਨੇ।
ਹੂੰ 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 ਜੀ।
ਸੋ ਜਿਹੜੀ ਕਿ ਸਾਨੂੰ ਇੱਕ ਸਾਲ ਪਹਿਲਾਂ ਜਿਹੜੀ ਗੱਲ ਕਿਤੇ ਲੱਗਦੀ ਵੀ ਨਹੀਂ ਸੀਗੀ ਕਿ ਹੁਣ ਜਿਹੜੇ ਇੰਟਰਸਟ ਰੇਟ ਪੰਜ ਪਰਸੈਂਟ ਦੇ ਨੇੜੇ ਵੀ ਆ ਜਾਣਗੇ ਤਾਂ ਬੜੀ ਵੱਡੀ ਗੱਲ ਹੋਵੇਗੀ, ਲੇਕਿਨ ਉਹ ਸਾਢੇ ਚਾਰ ਪਰਸੈਂਟ ਤੋਂ ਨੇੜੇ ਜਾਂ ਸਾਢੇ ਚਾਰ ਪਰਸੈਂਟ ਤੋਂ ਥੱਲੇ ਆਉਣੇ ਸ਼ੁਰੂ ਹੋ ਗਏ ਨੇ।
ਵਾਹ ਜੀ ਵਾਹ। ਬਿਲਕੁਲ ਓਕੇ
ਤੇ ਈਵਨ ਜਿਹੜਾ ਇਹਨਾਂ ਦਾ ਤਿੰਨ ਸਾਲ ਦਾ ਵੀ ਜਿਹੜਾ ਇਹਨਾਂ ਨੇ ਨਵਾਂ ਇੰਟਰਸਟ ਰੇਟ ਕੱਢਿਆ ਨਾ, ਸੋ ਉਸ ਦੇ ਮੁਤਾਬਕ ਵੀ ਜੇਕਰ ਤਿੰਨ ਸਾਲ ਲਈ ਤੁਸੀਂ ਫਿਕਸ ਕਰਾਉਂਦੇ ਹੋ ਆਪਣੀ ਮੋਰਗੇਜ ਤਾਂ ਚਾਰ ਪੁਆਇੰਟ ਸੱਤ ਪੰਜ ਪਰਸੈਂਟ ਤੇ ਤੁਸੀਂ ਕਰਾ ਸਕਦੇ ਹੋ।
ਜੀ ਹੂੰ ਹੂੰ ਜੀ
ਸੋ ਜਿਹੜਾ ਕਿ ਬਹੁਤ ਵਧੀਆ, ਯਾਨੀ ਕਿ ਮਤਲਬ ਅਹ, ਕਹਿ ਲਓ ਕਿ ਅਹ, ਹੁਣ ਅਹ, ਪੰਜ ਪਰਸੈਂਟ ਤਾਂ ਨਹੀਂ, ਹੁਣ ਅਸੀਂ ਸਾਢੇ ਚਾਰ ਪਰਸੈਂਟ ਦੀਆਂ ਗੱਲਾਂ ਕਰਨ ਲੱਗ ਪਏ, ਸਾਢੇ ਚਾਰ ਪਰਸੈਂਟ ਤੋਂ ਥੱਲੇ ਦੀਆਂ ਗੱਲਾਂ ਕਰਨ ਲੱਗ ਗਏ ਆ।
ਹੂੰ ਹੂੰ
ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਅਹ, ਜੇਕਰ ਨਵੰਬਰ ਦੇ ਵਿੱਚ ਸਾਨੂੰ ਇੱਕ ਹੋਰ O C R ਕੱਟ ਜਿਹੜਾ ਦੇਖਣ ਨੂੰ ਮਿਲਦਾ ਹੈ, ਜਿਹੜਾ ਕਿ ਮੈਨੂੰ ਲੱਗਦਾ ਯਕੀਨੀ ਹੈ।
ਜੀ।